ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਕਲੀਆਂ ਵਾਲੇ ਪਲਾਜ਼ੋ ਦੀ ਕਟਿੰਗ ਦੱਸਾਂਗੇ। ਦੇਖੋ, ਮੈਂ ਨਾ ਸਿਲਾਈ ਕੀਤੇ ਹੋਏ ਕਮੀਜ਼ ਦੀ ਹਿੱਪ ਅਕੋਰਡਿੰਗ ਹਰੇਕ ਪਲਾਜ਼ੋ ਦੀ ਕਟਿੰਗ ਕਰਦੀ ਆ। ਇਹਨਾਂ ਦੇ ਸਿਲਾਈ ਕੀਤੇ ਹੋਏ ਪਲਾਜ਼ੋ ਦੀ ਦੇਖੋ ਹਿੱਪ ਹੈਗੀ ਆ 20 ਇੰਚ। ਜੇ ਆਪਾਂ ਡਬਲ ਤਹਿ ਦੇ ਵਿੱਚ ਨਾਪੀਏ ਤਾਂ 40 ਆ, ਠੀਕ ਆ ਜੀ। ਇਸ ਤਰ੍ਹਾਂ ਜੇ ਨਾਪਾਂਗੇ 40 ਆ, ਡਬਲ 'ਚ 20 ਹੈਗੀ। ਇਹ ਵੀ ਮੈਂ ਤੁਹਾਨੂੰ ਸਮਝਾਉਣੀ ਆ। ਦੇਖੋ 20 ਇੰਚ ਆ। ਜੇ ਨਾਰਮਲ ਪਲਾਜ਼ੋ 'ਚ ਆਪਾਂ ਨੂੰ ਲੂਜ਼ਿੰਗ ਦੇਣ ਦੀ ਜ਼ਰੂਰਤ ਹੁੰਦੀ ਆ, ਇਹ ਕਲੀਆਂ ਵਾਲੇ ਪਲਾਜ਼ੋ 'ਚ ਐਂਡ ਤੋਂ ਹੀ ਲੂਜ਼ਿੰਗ ਆਪਣੇ ਆਪ ਸ਼ੁਰੂ ਹੋ ਜੂ ਹਰ ਇੱਕ ਕਲੀ 'ਚ। ਆਪਾਂ ਸਲਾਈਆਂ ਦਾ ਜ਼ਰੂਰ ਪਲੱਸ ਕਰਨਾ 4 ਇੰਚ, 20 ਪਲੱਸ 4 24, ਠੀਕ ਆ ਜੀ। 24 ਇੰਚ ਸਿਰਫ ਫਰੰਟ ਵਾਲਾ, ਬੈਕ ਵਾਲਾ ਵੀ 24 ਇੰਚ, ਠੀਕ ਆ ਜੀ। ਬੈਕ ਵਾਲਾ ਵੀ 24 ਆ, ਫਰੰਟ ਵਾਲਾ ਵੀ 24 ਆ। ਆਪਾਂ 12 ਕਲੀਆਂ ਵਾਲਾ ਪਲਾਜ਼ੋ ਬਣਾਉਣਾ, 6 ਕਲੀਆਂ ਫਰੰਟ ਵਾਲੇ ਸਾਈਡ ਪਾਵਾਂਗੇ, 6 ਬੈਕ ਵਾਲੀ। ਇੱਕ ਕਲੀ ਪਾਉਣੀ ਆ ਆਪਾਂ 4 ਇੰਚ ਦੀ, 6 ਚੌਕਾ 24, ਠੀਕ ਆ। 6 ਕਲੀਆਂ ਪਾਉਣੀਆਂ ਨੇ, 4-4 ਇੰਚ ਦੀਆਂ ਪਾਉਣੀਆਂ ਨੇ, ਹੋ ਗਿਆ 24 ਇੰਚ। ਫਰੰਟ 6 ਕਲੀਆਂ ਫਰੰਟ 'ਚ, ਬੈਕ 'ਚ ਵੀ 6 ਕਲੀਆਂ, ਹੋ ਗਿਆ 24 ਇੰਚ। ਨੀਚੇ ਤੋਂ ਆਪਾਂ ਕਲੀ ਦੀ ਜਿਹੜੀ ਲੈਂਥ ਆ ਉਹ ਚੌੜਾਈ ਹੈਗੀ, ਉਹ ਰੱਖਣੀ ਹੈ ਜੀ ਆਪਾਂ 10 ਇੰਚ। ਸਭ ਤੋਂ ਪਹਿਲਾਂ ਆਪਾਂ ਦੇਖੋ ਜੀ ਲੈਂਥ ਰੱਖਣੀ ਆ। ਆਪਾਂ ਇਹਦੀ ਜਿਹੜੀ ਇਲਾਸਟਿਕ ਆ ਉਹ ਅਲੱਗ ਤੋਂ ਪਾਉਣੀ ਆ, ਇਲਾਸਟਿਕ ਬੈਲਟ ਵਾਲਾ ਹਿੱਸਾ ਅਲੱਗ ਤੋਂ ਜੋੜਨਾ। 2 ਇੰਚ ਆਪਾਂ ਉੱਪਰ ਛੱਡਤਾ। ਦੇਖੋ 36 ਇੰਚ ਆਪਣਾ ਪਲਾਜ਼ੋ ਤਿਆਰ ਆਗਾ, ਠੀਕ ਆ ਜੀ। 1.5 ਇੰਚ ਹੋ ਗਿਆ ਆਪਣਾ ਨੀਚੇ ਫੋਲਡ ਕਰਨ ਵਾਸਤੇ, ਤੇ ਆਪਾਂ 1 ਜਾਂ 1.5 ਇੰਚ ਆਪਾਂ ਐਕਸਟਰਾ ਜ਼ਰੂਰ ਰੱਖਣਾ। ਕਈ ਵਾਰੀ ਜਿਹੜੀਆਂ ਕਲੀਆਂ ਨੇ ਉਹ ਵੱਧ ਘੱਟ ਜਾਂਦੀਆਂ ਨੇ, ਉਹਨਾਂ ਦੀ ਲੰਬਾਈ ਚੌੜਾਈ ਤੋਂ ਵੀ ਆਪਾਂ ਕਟਿੰਗ ਕਰਕੇ ਸਹੀ ਕਰ ਸਕੀਏ। 39 ਇੰਚ ਹੋ ਗਿਆ। 39 ਇੰਚ ਤੇ ਹੀ ਦੇਖੋ ਜੀ ਆਪਾਂ ਇੱਧਰ ਮਾਰਕ ਕਰ ਲੈਣਾ। ਆ ਲਓ ਜੀ, ਇਹਨੂੰ ਆਪਾਂ ਇਸ ਤਰ੍ਹਾਂ ਆਪਸ ਦੇ ਵਿੱਚ ਮਿਲਾ ਲੈਣਾ। ਆ ਲਓ ਜੀ, ਹੁਣ ਦੇਖੋ ਆਪਾਂ ਨਿਸ਼ਾਨ ਕਿੱਦਾਂ ਲਾਉਣੇ ਨੇ, ਇੱਥੇ ਧਿਆਨ ਦਿਓ। ਆਪਣੀ ਨਾ ਨੀਚੇ ਤੋਂ ਆਪਾਂ ਕਲੀ ਦੀ ਜਿਹੜੀ ਚੌੜਾਈ ਆ ਉਹ 10 ਇੰਚ ਆ, 10 ਦਾ ਆਪਾਂ ਹਾਫ ਕਰਨਾ ਸਿਰਫ ਪਹਿਲੇ ਪੁਆਇੰਟ 'ਚ 5 ਇੰਚ, 5 ਇੰਚ ਤੇ ਆਪਾਂ ਨਿਸ਼ਾਨ ਲਾਉਣਾ। ਇਹ ਕਿਸੇ ਵੀ ਕਲੀ 'ਚ ਨਹੀਂ ਹੋਊਗਾ, ਇਹ ਕਲੀ ਨਹੀਂ ਹੈਗੀ, ਐਕਸਟਰਾ ਕੱਪੜਾ ਇਹਨੇ ਲਹਿ ਜਾਣਾ। ਹੁਣ ਆਪਾਂ ਕਲੀਆਂ ਦੇ ਨਿਸ਼ਾਨ ਲਾਉਣੇ ਆ। ਆਪਾਂ 4 ਇੰਚ ਦੀ ਕਲੀ ਪਾਉਣੀ ਆ। ਆ ਲਓ ਜੀ, 4 ਇੰਚ ਦੀ ਕਲੀ, 4 ਤੇ ਨਿਸ਼ਾਨ ਲਾ ਲਿਆ। ਹੁਣ ਇੱਕ ਆਪਾਂ ਨਿਸ਼ਾਨ ਲਾਵਾਂਗੇ 10 ਇੰਚ ਤੇ, ਫੇਰ ਆਪਾਂ 4 ਇੰਚ ਲਾਉਣਾ, ਫੇਰ ਉਸ ਤੋਂ ਬਾਅਦ ਆਪਾਂ ਫੇਰ 10 ਇੰਚ ਤੇ ਲਾਉਣਾ। ਆ ਲਓ ਜੀ, ਲਾ ਲਿਆ। ਇਹ ਲਾਉਣ ਤੋਂ ਬਾਅਦ ਇੱਧਰ ਆਪਾਂ ਕੁਝ ਵੀ ਐਕਸਟਰਾ ਨਹੀਂ ਰੱਖਣਾ। ਇੱਧਰਲੀ ਸਾਈਡ ਜਿਹੜਾ ਮੈਂ ਤੁਹਾਨੂੰ ਉੱਪਰ ਦੱਸਿਆ ਸੀ 5 ਇੰਚ, ਉਹ ਨਹੀਂ ਛੱਡਣਾ। ਆਪਾਂ ਇੱਥੇ ਡਾਇਰੈਕਟ 10 ਇੰਚ ਤੇ ਨਿਸ਼ਾਨ ਲਾਉਣਾ।
ਉਸ ਤੋਂ ਬਾਅਦ 4 ਇੰਚ, ਫੇਰ 10 ਇੰਚ, ਉਸ ਤੋਂ ਬਾਅਦ ਫੇਰ 4 ਇੰਚ, ਉਸ ਤੋਂ ਬਾਅਦ ਦੁਬਾਰਾ ਫੇਰ 10 ਇੰਚ। ਠੀਕ ਹੈ ਜੀ। ਹੁਣ ਆਪਾਂ ਕਲੀਆਂ ਬਣਾਉਣੀਆਂ ਕਿੱਦਾਂ ਨੇ, ਦੇਖੋ ਆ ਸਕੇਲ ਆਪਣਾ ਰੱਖਿਆ ਹੋਇਆ ਤਾਂ ਕਿ ਆਪਣਾ ਕੱਪੜਾ ਹਿੱਲੇ ਨਾ। ਆ ਲਓ, ਇਸ ਤਰ੍ਹਾਂ। ਆ ਲਓ ਜੀ, ਆ ਤਿਰਛੀ ਹੋ ਗਈ। ਆ ਲਓ ਜੀ, ਆ ਜਿਹੜਾ ਕੱਪੜਾ ਇੱਧਰਲਾ, ਇਹ ਬਿਲਕੁਲ ਆਪਣਾ ਜੀ ਐਕਸਟਰਾ ਕੱਪੜਾ ਵਾ। ਠੀਕ ਹੈ ਜੀ। ਹੁਣ ਆਹ ਵਾਲੇ ਪੁਆਇੰਟ ਨੂੰ ਆਪਾਂ 10 ਵਾਲੇ ਪੁਆਇੰਟ ਨਾਲ ਮਿਲਾ ਲੈਣਾ ਇਸ ਤਰ੍ਹਾਂ। ਕਲੀਆਂ ਕੱਟਣੀਆਂ ਜੀ ਬਹੁਤ ਸੌਖੀਆਂ ਨੇ, ਬਸ ਇੱਕ ਵਾਰੀ ਆਪਣੀਆਂ ਜਿਹੜੀ ਮਾਰਕਿੰਗ ਆ ਉਹ ਸਹੀ ਤਰੀਕੇ 'ਚ ਹੋ ਜਾਵੇ। ਹੁਣ ਆ 10 ਇੰਚ ਦਾ ਪੁਆਇੰਟ ਆ, 10 ਇੰਚ ਦੇ ਪੁਆਇੰਟ ਨੂੰ ਆਪਾਂ 4 ਇੰਚ ਦੇ ਪੁਆਇੰਟ ਨਾਲ ਮਿਲਾ ਲੈਣਾ। ਹੁਣ ਇੱਥੇ 4 ਲਾਇਆ ਹੋਇਆ, ਇਹ 4 ਨੂੰ ਫੇਰ ਆਪਾਂ ਇੱਥੇ ਮਿਲਾ ਲੈਣਾ ਇਸ ਤਰ੍ਹਾਂ। ਠੀਕ ਹੈ ਜੀ। ਦੋ ਕਲੀਆਂ ਆ ਹੋ ਗਈਆਂ, ਆ ਦੇਖੋ 2, 4, 6। ਠੀਕ ਹੈ ਜੀ। ਐਸੇ ਤਰ੍ਹਾਂ ਹੀ ਆਪਾਂ 6 ਕਲੀਆਂ ਦੀ ਕਟਿੰਗ ਹੋਰ ਕਰਨੀ ਆ। ਆ ਲਓ ਜੀ, ਟੋਟਲ ਆਪਾਂ 12 ਕਲੀਆਂ ਦੀ ਕਟਿੰਗ ਕਰਨੀ ਆ। ਹੁਣ ਮੈਂ ਤੁਹਾਨੂੰ ਇਸ ਦੀ ਕਟਿੰਗ ਕਰਕੇ ਦਿਖਾਉਣੀ ਆ ਵੀ ਆਪਾਂ ਕਟਿੰਗ ਕਰਨੀ ਕਿੱਦਾਂ। ਆ ਦੇਖੋ ਜੀ, ਆਹ ਕੱਪੜਾ ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਆਹ ਆਪਣਾ ਐਕਸਟਰਾ ਕੱਪੜਾ, ਇਹ ਕਿਸੇ ਕੰਮ ਦਾ ਨਹੀਂ, ਕੋਈ ਕਲੀ ਦੇ ਕੰਮ ਦਾ ਨਹੀਂ ਹੈਗਾ। ਆ ਲਓ ਜੀ, ਇਹ ਕੱਪੜਾ ਆਪਣਾ ਹੈਗਾ ਐਕਸਟਰਾ।
ਆ ਲਓ ਜੀ, ਆ ਦੇਖੋ ਜੀ, ਆਪਣੀ ਕਲੀਆਂ ਦੀ ਕਟਿੰਗ ਹੋ ਗਈ। ਦੋ ਕਲੀਆਂ ਆਪਣੀਆਂ ਆ ਸੀ, 4, 6, 6 ਕਲੀਆਂ ਆਪਣੀਆਂ ਇੱਧਰ ਨੇ। ਇਹ ਸਾਰੀਆਂ ਨੂੰ ਆਪਾਂ ਕੀ ਕਰਨਾ, ਦੇਖੋ ਆ ਜਿਹੜਾ ਉੱਪਰ ਘੱਟ ਆ ਨੀਚੇ ਜ਼ਿਆਦਾ, ਉੱਪਰ 4-4 ਇੰਚ ਨੂੰ 4-4 ਇੰਚ ਵਾਲੇ ਪਾਸੇ ਨਾਲ ਇਹ ਇਸ ਤਰ੍ਹਾਂ ਜੋੜ ਲੈਣਾ। ਇਹ ਆ ਦੇਖੋ, ਇਸ ਤਰ੍ਹਾਂ ਜੋੜ ਕੇ ਧੁਰ ਤੋਂ ਲੈ ਕੇ ਧੁਰ ਤੱਕ ਪਹਿਲਾਂ ਇੱਕ ਕਲੀ ਦੀ ਸਿਲਾਈ ਲਾ ਲਈ ਦੇਖੋ, ਫਿਰ ਇਹਦੇ ਨਾਲ ਹੀ ਆਪਾਂ ਦੂਸਰੀ ਆਹ ਵਾਲੀ ਕਲੀ 4 ਇੰਚ ਵਾਲੀ ਨੂੰ 4 ਇੰਚ ਨਾਲ ਜੋੜ ਜੋੜ ਆ ਦੇਖੋ ਇਸ ਤਰ੍ਹਾਂ ਸਿਲਾਈ ਲਗਾ ਲੈਣੀ ਆ। ਤਿੰਨ ਕਲੀਆਂ ਨੂੰ ਇਕੱਠੀ ਸਿਲਾਈ ਲਗਾਉਣੀ ਆ, ਤਿੰਨ ਨੂੰ ਲਾ ਲਈ, ਫੇਰ ਤਿੰਨ ਨੂੰ ਲਾ ਲਈ। ਤਿੰਨ ਕਲੀਆਂ ਨੂੰ ਸਿਲਾਈ ਲਗਾ ਕੇ ਆਪਾਂ ਅਲੱਗ ਕਰ ਲੈਣਾ, ਤਿੰਨ ਨੂੰ ਫੇਰ ਲਾ ਕੇ ਅਲੱਗ, ਚਾਰ ਪਾਰਟ ਬਣਾ ਲੈਣੇ ਨੇ, ਤਿੰਨ ਤਿੰਨ ਕਲੀਆਂ ਜੋੜਨੀਆਂ ਨੇ ਸਿਲਾਈ ਲਗਾਉਣੀ। ਹੁਣ ਆਪਾਂ ਤੁਹਾਨੂੰ ਸਿਲਾਈ ਲਗਾ ਕੇ ਬਾਕੀ ਦਿਖਾਉਣੇ ਆ। ਦੇਖੋ ਕਲੀ ਮੈਂ ਦੁਬਾਰਾ ਫੇਰ ਦੱਸ ਰਹੀ ਆ, ਦੇਖੋ ਜੀ ਇਸ ਤਰ੍ਹਾਂ ਸਿਲਾਈ ਲਗਾਉਣੀ ਆ। ਜਿਹੜਾ 10-10 ਇੰਚ ਵਾਲਾ ਪਾਸਾ ਉਹ ਨੀਚੇ, 4-4 ਇੰਚ ਵਾਲਾ ਪਾਸਾ ਉੱਪਰ, ਇਸ ਤਰ੍ਹਾਂ ਸਿਲਾਈ ਲਗਾਉਣੀ ਆ। ਪਹਿਲਾਂ ਤਿੰਨ ਕਲੀਆਂ ਜੋੜ ਲੈਣੀਆਂ ਨੇ, ਤਿੰਨ ਕਲੀਆਂ ਨੂੰ ਜੋੜ ਕੇ ਅਲੱਗ ਕਰ ਦੇਣਾ, ਤਿੰਨ ਨੂੰ ਜੋੜ ਕੇ ਫੇਰ ਅਲੱਗ। 12 ਕਲੀਆਂ ਦੇ ਚਾਰ ਪਾਰਟ ਬਣ ਜਾਣਗੇ, ਦੋ ਫਰੰਟ ਵਾਲੇ, ਦੋ ਬੈਕ ਵਾਲੇ। ਸਿਲਾਈ ਲਗਾ ਕੇ ਆਪਾਂ ਤੁਹਾਨੂੰ ਫਿਰ ਦਿਖਾਉਣੇ ਆ ਵੀ ਆਸਣ ਕਿੱਦਾਂ ਰੱਖਣਾ, ਕਿੱਦਾਂ ਆਸਣ ਦੀ ਕਾਟ ਪਾਉਣੀ ਆ। ਹਾਂਜੀ, ਆ ਦੇਖੋ ਜੀ, ਆਪਾਂ ਸਿਲਾਈਆਂ ਲਗਾ ਲਈਆਂ। ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਆਪਾਂ ਸਿਲਾਈਆਂ ਲਾਉਣੀਆਂ ਕਿੱਦਾਂ ਨੇ। ਆ ਦੇਖੋ, ਜਿਹੜੇ 4-4 ਇੰਚ ਵਾਲੇ ਪਾਰਟ ਨੇ ਉਹਨਾਂ ਨੂੰ ਇਕੱਠਿਆਂ ਨੂੰ 3-3 ਨੂੰ ਕਰਕੇ ਆਪਾਂ ਸਿਲਾਈ ਲਗਾਈਆਂ ਨੇ। ਤਿੰਨ ਆ ਸੀ, ਇਹਨਾਂ ਨੂੰ ਫਿਰ ਆਪਾਂ ਰੱਖਣਾ ਕਿੱਦਾਂ? ਦੇਖੋ ਆਹ ਸਿੱਧਾ ਪਾਸਾ ਨਾ ਸਿਲਾਈਆਂ ਵਾਲਾ, ਸਿੱਧੇ ਪਾਸੇ ਦੀ ਤਹਿ ਨੂੰ ਐਦਾਂ ਸਿੱਧੀ ਪਾਸੇ ਵਾਲੀ ਤਹਿ ਨਾਲ ਮਿਲਾ ਲੈਣਾ। ਦੋ ਪਾਰਟ ਆਪਣੇ ਆ ਹੋ ਗਏ, ਠੀਕ ਆ ਜੀ, ਤੇ ਦੋ ਪਾਰਟ ਆਪਣੇ ਆ ਹੋ ਗਏ। ਇਹ ਵੀ ਐਦਾਂ ਹੀ ਰੱਖਣੇ ਨੇ। ਜੇ ਆਪਾਂ ਦੂਸਰੇ ਲੋਟ ਰੱਖ ਕੇ ਵੀ ਇੱਕ ਤਹਿ ਐਦਾਂ ਹੋ ਗਈ ਨਾ, ਵੀ ਆਹ ਦੇਖੋ ਆਹ ਸਿਲਾਈ ਐਦਾਂ, ਆਹ ਵਾਲੀਆਂ ਪੁੱਠਾ ਪਾਸਾ, ਉਲਟਾ ਪਾਸਾ, ਸਿੱਧਾ ਪਾਸਾ, ਫਿਰ ਜਦੋਂ ਆਪਾਂ ਆਸਣ ਵਾਲੀ ਸਿਲਾਈ ਲਗਾਵਾਂਗੇ ਨਾ ਤਾਂ ਆਪਾਂ ਨੂੰ ਪ੍ਰੋਬਲਮ ਆਊਗੀ। ਹੁਣ ਆਪਾਂ ਇਹਨਾਂ ਨੂੰ ਚਾਰੇ ਪਾਰਟਾਂ, ਦੇਖੋ ਜੀ ਇਸ ਤਰ੍ਹਾਂ ਬਣ ਗਿਆ ਇਹ। ਆ ਲਓ, ਮੈਂ ਤੁਹਾਨੂੰ ਇਸ ਤਰ੍ਹਾਂ ਕਰਕੇ ਦਿਖਾਉਣੀ ਆ। ਦੇਖੋ ਜੀ, ਬਹੁਤ ਸੋਹਣੇ ਤਰੀਕੇ 'ਚ ਐਦਾਂ ਜਿਹੜੀਆਂ ਆਪਣੀਆਂ ਕਲੀਆਂ ਨੇ ਕੱਟੀਆਂ ਜਾਂਦੀਆਂ ਨੇ, ਇਸ ਤਰ੍ਹਾਂ ਅਟੈਚ ਹੋ ਜਾਂਦੀਆਂ ਨੇ। ਆ ਦੇਖੋ ਜੀ, ਇੱਥੋਂ ਘੇਰਾ ਵੱਧ ਗਿਆ, ਜਿੱਦਾਂ ਅੰਬ੍ਰੇਲਾ ਸ਼ੇਪ ਹੁੰਦੀ ਆ ਨਾ, ਉਦਾਂ ਹੋ ਗਿਆ। ਆ ਲਓ ਜੀ, ਇਦਾਂ ਹੁੰਦਾ। ਜਿਹੜੀ ਕਲੀਆਂ ਵਾਲੀ ਫਰੋਕ ਹੁੰਦੀ ਆ ਉਹਦੀ ਵੀ ਇਦਾਂ ਹੀ ਕਟਿੰਗ ਹੁੰਦੀ ਹੁੰਦੀ ਆ। ਹੁਣ ਆਪਾਂ ਇਹਨਾਂ ਨੂੰ ਚਾਰੇ ਮਤਲਬ ਕਿ ਪਾਰਟਾਂ ਨੂੰ ਰੱਖ ਲੈਣਾ, ਚਾਰ ਪਾਰਟ ਰੱਖ ਲੈਣੇ ਆ। ਐਦਾਂ ਸਿੱਧੇ ਪਾਸੇ ਨਾਲ ਸਿੱਧਾ ਪਾਸਾ ਜੋੜ ਕੇ ਰੱਖਣਾ। ਆ ਦੋ ਹੋ ਗਏ, ਉਹ ਦੋ ਵੀ ਐਦਾਂ ਹੀ ਰੱਖਣੇ ਨੇ।
ਆਹ ਦੇਖੋ ਜੀ, ਆਪਾਂ ਇਸ ਤਰ੍ਹਾਂ ਚਾਰੇ ਜਿਹੜੀਆਂ ਇਹਦੀਆਂ ਤਹਿਆਂ ਸੀਗੀਆਂ, ਚਾਰ ਤਹਿਆਂ ਦੇ ਆਪਾਂ ਚਾਰੇ ਤਹਿਆਂ ਇਦਾਂ ਰੱਖ ਲਈਆਂ। ਹੁਣ ਆਪਾਂ ਆਸਣ ਵਾਲੀ ਕਾਟ ਪਾਉਣੀ ਆ। ਆਸਣ ਆਪਾਂ ਦੇਖੋ ਰੱਖਣਾ ਕਿੰਨਾ ਗਾ, 2 ਇੰਚ ਦੀ ਤਾਂ ਦੇਖੋ ਬੈਲਟ ਪੈ ਜਾਣੀ ਆ, ਮਤਲਬ ਕਿ ਇਲਾਸਟਿਕ ਪਾਉਣੀ ਆ ਆਪਾਂ 2 ਇੰਚ ਦੀ। ਇਹ ਪਲਾਜ਼ੋ ਦੇ ਵਿੱਚ ਜਿਹੜੀ ਇਲਾਸਟਿਕ ਆ ਉਹ ਅਲੱਗ ਤੋਂ ਪੈਂਦੀ ਹੁੰਦੀ ਆ। 2 ਇੰਚ ਆਪਾਂ ਇਲਾਸਟਿਕ ਦਾ ਰੱਖ ਲਿਆ, ਅੱਧਾ ਇੰਚ ਆਪਣਾ ਆ ਜਾਣਾ ਸਿਲਾਈ ਦੇ ਵਿੱਚ। ਠੀਕ ਹੈ ਜੀ। ਆਪਾਂ ਜਿਹੜੀ ਇਹਦੀ ਆਸਣ ਆਗਾ ਆਪਾਂ ਤਕਰੀਬਨ 12.5 ਇੰਚ ਤਿਆਰ ਰੱਖਣਾ, ਅੱਧਾ ਇੰਚ ਸਿਲਾਈ ਦਾ, ਆਪਾਂ 13 ਇੰਚ ਤੇ ਮਾਰਕ ਕਰਨਾਗਾ। ਇੱਥੋਂ ਆਪਾਂ ਕਿੰਨੇ ਤੇ ਨਿਸ਼ਾਨ ਲਾਉਣਾ, ਦੇਖੋ ਜੀ, ਇੱਥੋਂ ਲਾਉਣਾ ਆਪਾਂ 3 ਇੰਚ ਤੇ ਨਿਸ਼ਾਨ। ਇਹ ਵਾਲੇ ਪੁਆਇੰਟ ਨੂੰ ਨਾ ਆਪਾਂ ਇਹਦੇ ਨਾਲ ਮਿਲਾਉਣਾ ਇਸ ਤਰ੍ਹਾਂ। ਠੀਕ ਹੈ ਜੀ। ਇਸ ਤਰ੍ਹਾਂ ਮਿਲਾ ਕੇ ਇੱਥੇ ਆਪਾਂ ਪਾ ਦੇਣੀ ਆ ਜੀ 1.5 ਇੰਚ ਦੀ ਕਾਟ। ਆ ਲਓ ਜੀ, ਇਹ ਹੋ ਗਿਆ ਆਪਣੀ ਦੇਖੋ ਜੀ ਆਸਣ। ਇਹਦੀ ਦੇਖੋ ਆਪਾਂ ਇਸ ਤਰ੍ਹਾਂ ਕਰ ਦੇਣੀ ਹੈਗੀ ਕਟਿੰਗ। ਆ ਲਓ ਜੀ, ਹਲੋ, ਇਹ ਹੋ ਗਈ ਆਪਣੀ ਦੇਖੋ ਪਲਾਜ਼ੋ ਦੀ ਕਟਿੰਗ। ਹੁਣ ਆਪਾਂ ਕਰਨੀ ਹੈ ਇਸ ਦੀ ਲਾਈਨਿੰਗ ਦੀ ਕਟਿੰਗ। ਉਹ ਕਿੱਦਾਂ ਕਰਨੀ ਆ, ਉਹ ਆਪਾਂ ਦੇਖੋ ਸਿਰਫ ਆਪਾਂ ਇੱਕ ਤਹਿ ਲਵਾਂਗੇ, ਬਾਕੀ ਤਹਿਆਂ ਇਹਦੀਆਂ ਚੱਕ ਦਾਂਗੇ। ਦੇਖੋ ਜਿਹੜਾ ਆਸਣ ਆਗਾ, ਆਸਣ 'ਚ ਆਪਾਂ ਨੂੰ ਕਲੀਆਂ ਪਾਉਣ ਦੀ ਕੋਈ ਜ਼ਰੂਰਤ ਨਹੀਂ, ਬਸ ਆਸਣ ਆਪਾਂ ਖੁੱਲਾ ਰੱਖਣਾਗਾ। ਠੀਕ ਆ ਜੀ। ਆ ਆਪਣਾ ਜੁਆਇੰਟ ਹਿੱਸਾ ਗਾ, ਚਾਰ ਤਹਿਆਂ ਦੇ ਵਿੱਚ ਆਪਣਾ ਲਾਈਨਿੰਗ ਦਾ ਕੱਪੜਾ ਰੱਖਿਆ ਹੋਇਆ। ਆਹ ਵਾਲੇ ਕੱਪੜੇ ਨੂੰ ਆਪਾਂ ਐਦਾਂ ਰੱਖ ਲੈਣਾ। ਆ ਦੇਖੋ ਨੀਚੇ ਜਿਹੜਾ ਨਾ ਇਹਦੀ ਮਤਲਬ ਕਿ ਪਲਾਜ਼ੋ ਦੀ ਲਾਈਨਿੰਗ ਹੁੰਦੀ ਹੈਗੀ, ਇਹ ਨੀਚੇ ਆਪਾਂ ਉੱਚੀ ਰੱਖਣੀ ਹੁੰਦੀ ਆ। 4 ਇੰਚ ਉੱਚੀ ਰੱਖ ਲਓ, 5 ਰੱਖ ਲਓ, ਚਾਹੇ ਤੁਸੀਂ ਇੱਕ ਗਿੱਠ ਉੱਚੀ ਰੱਖ ਲਓ ਲਾਈਨਿੰਗ, ਕੋਈ ਪ੍ਰੋਬਲਮ ਨਹੀਂ। ਦੇਖੋ ਆਪਣਾ ਨਾ ਆਹ ਵਾਲਾ ਜਿਹੜਾ ਘੇਰਾ ਦੇਖੋ ਇਹ ਕਾਫੀ ਆਗਾ। ਜੇ ਆਪਣੇ ਕੋਲੇ ਲਾਈਨਿੰਗ ਦਾ ਘੇਰ ਘੱਟ ਆ, ਦੇਖੋ ਇੰਨੀ ਕੁ ਲਾਈਨਿੰਗ ਨਹੀਂ ਹੋਣੀ ਚਾਹੀਦੀ, ਲਾਈਨਿੰਗ ਜ਼ਿਆਦਾ ਹੋਣੀ ਚਾਹੀਦੀ ਆ। ਦੇਖੋ ਆਪਾਂ ਇੰਨੀ ਲਾਈਨਿੰਗ ਰੱਖੀ ਆ। ਜਿਹੜੀ ਲਾਈਨਿੰਗ ਆ ਗਈ ਇਹ ਦੇਖੋ ਆਪਾਂ ਕਿਸੇ ਪਾਸਿਓਂ ਵੀ ਅਟੈਚ ਨਹੀਂ ਕਰਨੀ ਪਲਾਜ਼ੋ ਦੇ ਨਾਲ। ਜਦੋਂ ਆਪਾਂ ਸਿਲਾਈ ਕਰਾਂਗੇ ਨਾ, ਆ ਦੇਖੋ ਇਧਰੋਂ ਤਾਂ ਕੱਟਣਾ ਨਾਲ, ਆ ਲਓ ਜੀ, ਜਿਹੜਾ ਇੱਧਰ ਆ ਜ਼ਿਆਦਾ ਕੱਪੜਾ, ਇਹਦੀ ਆਪਾਂ ਕਟਿੰਗ ਨਹੀਂ ਕਰਨੀ। ਜੇ ਆਪਾਂ ਇਹਦੀ ਕਟਿੰਗ ਕਰਤੀ, ਬਰਾਬਰ ਰੱਖਿਆ, ਤਾਂ ਜਿਹੜੀਆਂ ਆਪਣੀਆਂ ਕਲੀਆਂ ਨੇ, ਕਲੀਆਂ 'ਚ ਫਲਾਵਟ ਆ ਜਾਣੀ ਆ। ਇਹ ਕੱਪੜੇ ਨੂੰ ਆਪਾਂ ਦੇਖੋ ਜੀ, ਇੱਕ ਦੋ ਪਲੇਟਾਂ, ਦੋ ਪਲੇਟਾਂ ਹੀ ਆਪਾਂ ਪਾ ਦੇਣੀਆਂ ਨੇ ਜੀ ਪਿੱਛੇ। ਇਸ ਤਰ੍ਹਾਂ ਆਹ ਕੱਪੜੇ 'ਚ ਪਲੇਟਾਂ ਪਾ ਦੇਣੀਆਂ ਨੇ ਲਾਈਨਿੰਗ ਵਾਲੇ 'ਚ। ਤੇ ਆਹ ਲਓ ਜੀ, ਇਹ ਹੋ ਗਈ ਇਹਦੀ ਲਾਈਨਿੰਗ ਦੀ ਕਟਿੰਗ। ਇਸ ਤਰ੍ਹਾਂ ਜੀ ਆਪਾਂ ਪਲਾਜ਼ੋ ਦੀ ਕਲੀਆਂ ਵਾਲੇ ਦੀ ਕਟਿੰਗ ਕਰ ਸਕਦੇ ਆਂਗੇ। ਦੇਖੋ, ਆਪਾਂ ਸਿਰਫ ਪਲਾਜ਼ੋ ਨੂੰ ਇਹਨੂੰ ਅਲੱਗ ਸਟਿਚ ਕਰਾਂਗੇ, ਸਿਲਾਈ ਇੱਕ ਇੱਧਰ ਲੱਗ ਜੂ, ਇੱਕ ਇੱਧਰ, ਬਾਕੀ ਤੇ ਇਹਦੀ ਸਿਲਾਈ ਹੋਈ ਹੋਈ ਆ। ਐਸੇ ਤਰ੍ਹਾਂ ਹੀ ਜੀ ਆਪਾਂ ਲਾਈਨਿੰਗ ਦੀ ਸਿਲਾਈ ਕਰਕੇ ਲਾਈਨਿੰਗ ਨੂੰ ਆਪਾਂ ਪਲਾਜ਼ੋ ਦੇ ਵਿੱਚ ਸਿੱਟ ਕੇ ਪਾਉਣਾ, ਵਿੱਚ ਪਾ ਦੇਣਾਗਾ ਵੀ ਨਾਲ ਅਟੈਚ ਨਹੀਂ ਕਰਨਾ। ਜਿਹੜਾ ਆਪਾਂ ਅਟੈਚ ਕਰਾਂਗੇ, ਸਿਰਫ ਆਪਾਂ ਇਲਾਸਟਿਕ ਦੇ ਨਾਲ ਅਟੈਚ ਕਰਾਂਗੇ, ਬਾਕੀ ਪਲਾਜ਼ੋ ਦੇ ਵਿੱਚ ਲਾਈਨਿੰਗ ਆਪਾਂ ਅੰਦਰ ਕਰ ਦੇਣੀ ਆ। ਜੇ ਤੁਹਾਨੂੰ ਆਪਣਾ ਪਲਾਜ਼ੋ ਕਟਿੰਗ ਕਰਨ ਦਾ, ਕਲੀਆਂ ਵਾਲਾ ਪਲਾਜ਼ੋ ਕਟਿੰਗ ਕਰਨ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।